ਵੇਖੋ, ਅੱਜ ਸੱਚ ਦੀ ਜਿੱਤ ਹੋਈ ਆ। ਸੱਚ ਹਮੇਸ਼ਾ ਜਿੱਤਦਾ ਤੇ ਝੂਠ ਦਾ ਜਿਹੜਾ ਪੈਰ ਨਹੀਂ ਹੁੰਦੇ। ਅੱਜ ਮਜੀਠੀਆ ਸਾਹਿਬ ਤੇ ਜਿਹੜਾ ਧੱਕੇ ਨਾਲ ਪਰਚਾ ਕੀਤਾ ਸੀ, ਪਹਿਲਾਂ ਲੋਕਾਂ ਨੂੰ ਡਰੱਗਸ ਦਾ ਕਹਿੰਦੇ ਸੀ, ਉਹਨਾਂ ਨੂੰ ਉਹਦੇ ਵਿੱਚ ਕਲੀਨ ਚਿੱਟ ਮਿਲੀ ਤੇ ਕੇਸ ਕਿਹੜਾ ਪਾਤਾ? ਆਮਦਨ ਤੋਂ ਵੱਧ ਜਾਇਦਾਦ, ਜਿਹੜੀ ਕਿ ਮਜੀਠੀਆ ਸਾਹਿਬ ਦੀ ਸ਼ਖਸੀਅਤ ਬਾਰੇ ਸਾਰਾ ਪੰਜਾਬ, ਆਲ ਇੰਡੀਆ ਜਾਣਦਾ। ਉਹਨਾਂ ਦੇ ਫਾਦਰ ਸਾਹਿਬ ਬਾਰੇ ਵੀ ਬਹੁਤ ਨਿਮਰਤਾ ਸਹਿਤ ਇਨਸਾਨ ਸਨ ਔਰ ਜਿਹੜਾ ਰਜਵਾੜਾ ਪਰਿਵਾਰ ਸੀ ਤੇ ਉਹ ਸਾਰੇ ਉਹਨਾਂ ਦੇ ਬੇਬੁਨਿਆਦ 1000 ਕਰੋੜ ਰੁਪਈਆ, 540 ਕਰੋੜ ਰੁਪਈਆ, 1000 ਕਿੱਲਾ ਜ਼ਮੀਨ, ਜਿੰਨਾ ਵੀ ਆਮ ਪਾਰਟੀ ਦੀ ਸਰਕਾਰ ਕੋਲੋਂ ਝੂਠ ਦੇ ਪਲੰਦਾ ਉਹ ਬੰਨ੍ਹੀ ਗਏ। ਪਰ ਅੱਜ ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਸੱਚ ਦਾ ਸਾਥ ਦਿੱਤਾ, ਸੁਪਰੀਮ ਕੋਰਟ ਨੇ ਸੱਚ ਦਾ ਸਾਥ ਦਿੱਤਾ ਔਰ ਜਿਹੜੀ ਮਜੀਠੀਆ ਸਾਹਿਬ ਦੀ ਜ਼ਮਾਨਤ ਹੋਈ, ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਹੋਈ ਔਰ ਮਜੀਠੀਆ ਸਾਹਿਬ ਬਾਹਰ ਆਏ ਆ। ਸਾਰੇ ਹੀ ਵਰਕਰਾਂ ਦੇ ਵਿੱਚ ਤਗੜਾ ਜੋਸ਼ ਆ। ਅੱਜ ਉੱਥੇ ਵੇਖਣਾ ਸੀ ਨਾਭੇ ਦੇ ਵਿੱਚ ਕਿਸ ਤਰ੍ਹਾਂ ਹੜ੍ਹ ਆ ਗਿਆ ਸੀ ਤੇ ਫਿਰ ਮਜੀਠੀਆ ਨੇ ਦਿੱਤਾ ਫਿਰ ਸਾਡੇ ਭਰਾ ਨੇ ਮੁੱਛਾਂ ਨੂੰ ਤਾ ਵੀ ਇਹ ਤੇ ਕਹਿੰਦਾ ਸੀ ਵੀ ਮੈਂ ਸੁਪਰੀਮ ਹਾਈ ਕੋਰਟ 'ਚ ਜਾ ਕੇ ਫਿਰ ਦਾਖਲ ਕਰਦਾ ਵੀ ਮਜੀਠੀਏ ਨੂੰ ਕਹਿ ਦਿਓ ਮੁੱਛਾਂ ਨੂੰ ਵੱਟ ਨਾ ਦਿਓ, ਪੱਟਾਂ ਤੇ ਥਾਪੀ ਨਾ ਮਾਰੇ, ਪੰਜਾਬ ਵਿੱਚੋਂ ਬਾਹਰ ਰਵੇ। ਉਹ ਸੁਪਰੀਮ ਕੋਰਟ ਨੇ ਉਹਨਾਂ ਚੀਜ਼ਾਂ ਤੇ ਕਾਟਾ ਮਾਰਿਆ ਦੁਬਾਰਾ। ਫਿਰ ਜੱਟ ਨੇ, ਕਿਉਂਕਿ ਮਹਾਰਾਜ ਨਾਲ ਸੀ ਸੱਚੇ ਪਾਤਸ਼ਾਹ, ਫਿਰ ਮੁੱਛ ਕਰਕੇ ਤਾਂਹ ਦਿਖਾਈ ਵੀ ਆ ਗਿਆ ਸ਼ੇਰ। ਅਸੀਂ ਕਹੂੰਗਾ ਵੀ ਅਕਾਲੀ ਦਲ ਦਾ ਵੱਡਾ ਸ਼ੇਰ ਸੀ ਉਹ, ਤੇ ਅੱਜ ਸ਼ੇਰ ਬਾਹਰ ਨਿਕਲ ਕੇ ਆਇਆ ਤੇ ਅੱਜ ਇਹਨਾਂ ਨੂੰ ਭਾਜੜਾਂ ਪੈ ਗਈਆਂ ਆਪ ਸਰਕਾਰ ਨੂੰ। ਮੈਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਕੋਟਨ ਕੋਟ ਧੰਨਵਾਦ ਕਰਦਾ ਵੀ ਜਿਹੜਾ ਨਜਾਇਜ਼ ਸਾਡੇ ਭਰਾ ਨੂੰ, ਸਾਡੇ ਲੀਡਰ ਨੂੰ, ਮਾਝੇ ਦੇ ਜਰਨੈਲ ਨੂੰ, ਜਿਹੜਾ ਪੰਜਾਬ ਵਿੱਚ ਨਾਮਵਰ ਉੱਚੇ ਕੱਦ ਵਾਲਾ, ਇਹੋ ਜਿਹਾ ਮਜੀਠੀਆ ਵਰਗਾ ਕੋਈ ਬਣ ਨਹੀਂ ਸਕਦਾ, ਕਿਉਂਕਿ ਸੱਚ ਤੇ ਖਲੋਣ ਵਾਲਾ, ਪੰਜਾਬ ਦੀ ਆਵਾਜ਼ ਚੁੱਕਣ ਵਾਲਾ, ਕਿਸੇ ਗਰੀਬ ਨਾਲ ਧੱਕਾ ਹੋਵੇ, ਵਪਾਰੀ ਨਾਲ, ਕਿਸਾਨ ਨਾਲ, ਕਿਸੇ ਵੀ ਸ਼ਹਿਰੀ ਨਾਲ, ਤੇ ਉੱਥੇ ਆਵਾਜ਼ ਕਿਹਨੇ ਚੁੱਕੀ? ਮਜੀਠੀਆ ਸਾਹਿਬ ਨੇ। ਬਸ ਇਹਨਾਂ ਨੂੰ ਇਸੇ ਕੰਮ ਦਾ ਡਰ ਸੀ ਵੀ ਇਹ ਆਵਾਜ਼ ਚੁੱਕਦਾ, ਸੱਚ ਤੇ ਖਲੋਂਦਾ, ਪਰ ਗੁਰੂ ਮਹਾਰਾਜ ਦੇ ਉੱਤੇ ਬੈਠਾ ਸੀ। ਅੱਜ ਉਹਨਾਂ ਸੱਚ ਦੇ ਸਾਥ ਦੇ ਕੇ ਉਸ ਸੱਚੇ ਪਾਤਸ਼ਾਹ ਨੇ ਸੁਪਰੀਮ ਕੋਰਟ ਤੋਂ ਜ਼ਮਾਨਤ ਕਰਾਈ ਆ ਤੇ ਚੜ੍ਹਦੀ ਕਲਾ ਸੱਚੇ ਪਾਤਸ਼ਾਹ 2027 ਦੇ ਵਿੱਚ ਤੇ ਅਸੀਂ ਜੋ ਵਾਅਦਾ ਕਰਾਂਗੇ, ਜੋ ਸਾਡਾ ਪੰਜਾਬ ਦਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਚੋਣ ਮੈਨੀਫੈਸਟੋ ਲੈ ਕੇ ਆਉਣਗੇ ਡਿਵੈਲਪਮੈਂਟ ਤੇ, ਉਸੇ ਤੇ ਇਲੈਕਸ਼ਨ ਲੜਾਂਗੇ ਔਰ ਪੰਜਾਬ ਦੀ ਜਨਤਾ ਨਾਲ ਜੋ ਵਾਅਦੇ ਕਰਾਂਗੇ ਉਹ ਪੂਰੇ ਕਰਕੇ ਵਿਖਾਵਾਂਗੇ ਔਰ ਪੰਜਾਬ ਨੂੰ ਇੱਕ ਵਾਰ ਫਿਰ ਸੋਨੇ ਦੀ ਚਿੜੀਆ, ਹਰਿਆ ਭਰਿਆ ਪੰਜਾਬ ਬਣਾਵਾਂਗੇ। ਔਰ 2027 ਚ ਮਜੀਠੀਆ ਸਾਹਿਬ ਦੇ ਸਹਿਯੋਗ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬੜੀ ਵੱਡੀ ਲੀਡ ਨਾਲ ਮੁੱਖ ਮੰਤਰੀ ਬਣਾਵਾਂਗੇ ਔਰ ਪੰਜਾਬ ਵਿੱਚ ਫਿਰ ਝੰਡੇ ਝੂਲਣਗੇ ਸ਼੍ਰੋਮਣੀ ਅਕਾਲੀ ਦਲ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।